ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਕੁੜੀ ਦਾ ਨਾਮ ਨੇਹਾ ਹੈ, ਜੋ ਕਿ amritsar ਦੀ ਰਹਿਣ ਵਾਲੀ ਹੈ। ਇਹ ਨੇਹਾ ਆਪਣੇ ਸਰੀਰ ਤੇ ਪਏ ਜੋ ਨਿਸ਼ਾਨ ਤੁਹਾਨੂੰ ਦਿਖਾ ਰਹੀ ਹੈ, ਇਹ ਨਿਸ਼ਾਨ ਕਿਸੇ ਦੁਸ਼ਮਣ ਨੇ ਨਹੀਂ ਪਾਏ, ਸਗੋਂ ਇਸ ਦੇ ਘਰ ਵਾਲੇ ਦੀ ਦੇਣ ਹੈ, ਜਿਸ ਦੇ ਨਾਲ ਚਾਵਾਂ ਤੇ ਰੀਝਾਂ ਨਾਲ ਲਾਵਾਂ ਲੈ ਕੇ ਵਿਆਹ ਕਰਵਾਇਆ ਸੀ। ਅੱਜ ਉਸੇ ਹੀ ਘਰ ਵਾਲੇ ਨੇ ਨੇਹਾ ਦੇ ਨਾਲ ਭਰੇ ਬਾਜ਼ਾਰ 'ਚ ਅਜਿਹਾ ਕਾਰਾ ਕਰ ਦਿੱਤਾ ਕਿ ਜਿਸ ਦੇ ਬਾਰੇ ਸੁਣ ਕੇ ਤੁਸੀਂ ਵੀ ਸ਼ਰਮਸਾਰ ਹੋ ਜਾਵੋਗੇ।
ਨਾਮ ਤੁਹਾਡਾ?
ਨੇਹਾ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਲੋਹਗੜ੍ਹ ਕਟਰਾ ਦੁੱਲੋ ਚਾਹ ਵਾਲੀ ਗਲੀ।
ਕੀ ਗੱਲ ਹੋਈ ਹੈ?
ਮੈਂ ਕੱਲ੍ਹ ਆਪਣੇ ਕੰਮ ਤੋਂ ਘਰੇ ਆਉਂਦੀ ਪਈ ਸੀ ਰਾਤ ਨੂੰ 8:30 ਵਜੇ। ਮੇਰੇ ਘਰ ਵਾਲਿਆਂ ਨੇ ਆ ਕੇ ਪਿੱਛੋਂ ਦੀ ਮੇਰੇ ਛਾਤੀ 'ਤੇ ਹੱਥ ਪਾ ਕੇ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਨੂੰ ਮਾਰ ਕੁਟਾਈ ਕਰਕੇ ਤੇ ਚਲੇ ਗਏ, ਭੱਜ ਗਏ ਸੀ। ਮੈਂ ਇੱਥੇ ਥਾਣੇ ਵਿੱਚ ਕੰਪਲੇਂਟ ਵੀ ਕਰਾਈ, ਇੱਥੇ ਕੋਈ ਕਾਰਵਾਈ ਨਹੀਂ ਕਰਦੇ ਵੇ। ਕਹਿੰਦੇ ਆ ਕਿ ਕੋਈ ਪਰਚਾ ਨਹੀਂ ਬਣਦਾ ਜੇ, ਜਦ ਕਿ ਮੈਨੂੰ ਇਨਸਾਫ ਚਾਹੀਦਾ ਮੇਰੇ ਨਾਲ।
ਕਿੰਨੀ ਦੇਰ ਹੋ ਗਈ ਵਿਆਹ ਕਰਾਏ ਨੂੰ ਤੁਸੀਂ?
ਮੈਨੂੰ 7 ਸਾਲ ਹੋ ਗਏ, ਮੇਰੇ 3 ਬੱਚੇ ਨੇ, 2 ਬੇਟੀਆਂ ਇੱਕ ਬੇਟਾ।
ਅੱਛਾ, ਤੇ ਹੁਣ ਤੁਸੀਂ ਕਿੱਥੇ ਰਹਿ ਰਹੇ ਹੋ?
ਹੁਣ ਮੈਂ 2 ਸਾਲ ਤੋਂ ਆਪਣੀ ਮੰਮਾ ਵੱਲ ਰਹਿੰਦੀ ਪਈ।
ਕੀ ਕੋਈ ਤਲਾਕ ਲਿੱਤਾ ਤੁਸੀਂ ਜਾਂ
ਹਾਂਜੀ, ਕੋਰਟ 'ਚ ਕੇਸ ਚੱਲਦਾ ਪਿਆ।
ਅੱਛਾ।
ਤਲਾਕ ਦਾ।
ਕੋਰਟ ਕੇਸ ਲੱਗਾ ਹੋਇਆ ਤੇ ਤਾਂ ਵੀ ਇਹ ਤੰਗ ਪਰੇਸ਼ਾਨ ਕਰ ਰਿਹਾ?
ਹਾਂਜੀ, ਇਹ ਇੱਕ ਵਾਰੀ ਨਹੀਂ ਹੋਇਆ, 3-4 ਵਾਰੀ ਮੈਨੂੰ ਕੁੱਟ ਕੇ ਚਲਾ ਗਿਆ। ਮੇਰੇ ਘਰੇ ਆ ਕੇ ਵੀ ਕੁੱਟ ਕੇ ਗਏ ਮੈਨੂੰ, ਤੇ ਮੇਰੇ 'ਤੇ ਗਲਤ ਐਲੀਗੇਸ਼ਨ ਲਾਉਂਦੇ ਨੇ
ਕੀ ਐਲੀਗੇਸ਼ਨ ਲਾਉਂਦੇ ਤੁਹਾਡੇ ਤੇ?
ਕਿ ਨਨਾਣ ਦੇ ਮੁੰਡੇ ਨਾਲ ਫਸੀ ਪਈ ਹੈ।
ਕੀ ਐਲੀਗੇਸ਼ਨ ਕਹਿੰਦਾ ਹੈ?
ਮੇਰੇ 'ਤੇ ਗਲਤ ਐਲੀਗੇਸ਼ਨ ਲਗਾਉਂਦੇ ਨੇ ਕਿਸੇ ਨਾਲ ਰਿਲੇਸ਼ਨਸ਼ਿਪ ਦੇ, ਜਦ ਕਿ ਜਦ ਹੈ ਤੇ ਉਹ ਪੂਰਾ ਕਰਨ, ਉੱਤੇ ਕਾਰਵਾਈ ਕੀਤੀ ਜਾਵੇ, ਜਦ ਕਿ ਗਲਤ ਹੈ ਆਪ ਲੋਕ ਹੀ ਹੈਗੇ ਨੇ ਜਿਹੜੇ ਮੈਨੂੰ ਫਸਾ ਰਹੇ ਨੇ।
ਕੀ ਕੋਰਟ ਕੇਸ ਕੀਤਾ ਹੋਇਆ ਤੁਸੀਂ?
ਹਾਂਜੀ।
ਹੁਣ ਕੀ ਤੁਹਾਡੀ ਲਾਸਟ ਮੰਗ ਕੀ ਹੈ?
ਮੇਰੀ ਇਹੀ ਕਿ ਜਿੱਦਾਂ ਮੈਨੂੰ ਕੁੱਟ ਕੇ ਗਿਆ, ਮਾਰ ਕੇ ਗਿਆ, ਮੇਰੀ ਛਾਤੀ ਨੂੰ ਹੱਥ ਪਾਇਆ, ਉਹਦੀ ਜੋ ਸਜ਼ਾ ਬਣਦੀ ਉਹਨੂੰ ਦਿੱਤੀ ਜਾਵੇ।
ਨਹੀਂ ਪੁਲਿਸ ਕਰਦੀ ਤੇ ਫਿਰ ਅਗਲਾ ਕੀ ਸਟੈਪ ਹੋਏਗਾ ਤੁਹਾਡਾ?
ਮੈਂ ਫਿਰ ਕਮਿਸ਼ਨਰ ਸਾਹਿਬ ਦੇ ਅੱਗੇ ਪੇਸ਼ ਹੋ ਜਾਵਾਂਗੀ।
ਨਹੀਂ ਪੁਲਿਸ ਨਹੀਂ ਸੁਣਵਾਈ ਕਰਦੀ ਵੀ ਫਿਰ ਸੀਪੀ ਸਾਹਿਬ ਤੇ ਪੇਸ਼ ਹੋਵੋਗੇ ਤੇ ਫਿਰ ਕੀ ਕਰੋਗੇ ਲਾਸਟ?
ਫਿਰ ਮੇਰੇ ਕੋਲ ਇਹੀ ਹੈਗਾ, ਮੈਂ ਕੁਛ ਖਾ ਕੇ ਮਰ ਜਾਣਾ, ਫਿਰ ਇਹੀ ਸਾਰੇ ਜ਼ਿੰਮੇਵਾਰ ਹੋਣਗੇ ਪੁਲਿਸ ਵਾਲੇ।
ਤੇ ਹਸਬੈਂਡ ਦਾ ਕੀ ਨਾਮ ਹੈ ਤੇ ਕਿੱਥੋਂ ਦਾ ਰਹਿਣ ਵਾਲਾ?
ਮੰਗਤ ਰਾਮ, ਕੋਟ ਖਾਲਸਾ, ਸੁੰਦਰ ਨਗਰ।
ਨਾਂ ਦੱਸ ਕੇ ਅੱਜ ਜਿਹੜਾ।
ਬ੍ਰਿਜਮੋਹਨ ਸੂਰੀ, ਸ਼ਿਵ ਸੈਨਾ ਟਕਸਾਲੀ ਪ੍ਰੈਜ਼ੀਡੈਂਟ। ਇਹ ਬਿਟੀਆ ਕਰੀਬ 1.5 ਸਾਲ ਪਹਿਲੇ ਸਾਡੇ ਕੋਲ ਆਈ ਸੀ। ਪਤੀ ਪਤਨੀ ਦਾ ਆਪਸ 'ਚ ਝਗੜਾ ਸੀ, ਮਾਇਕੇ 'ਚ ਰਹਿ ਰਹੀ ਹੈ ਔਰ ਉਹਦਾ ਜੋ ਇੱਕ ਆਰੋਪ ਸੀ ਕਿ ਇਹਦਾ ਪਤੀ ਬਾਰ-ਬਾਰ ਆ ਕੇ ਇਹਨੂੰ ਐਸ ਦੇ ਘਰ ਦੇ ਵਿੱਚ ਹੀ ਕੁਟਾਈ ਕਰਕੇ, ਇਹਨੂੰ ਮਾਰ ਕੁਟਾਈ ਕਰਕੇ ਚਲਾ ਜਾਂਦਾ ਹੈ। ਬੜੀ ਦਹਿਸ਼ਤ ਦੇ ਮਾਹੌਲ ਦੇ ਵਿੱਚ ਇੱਕ ਇਹਨਾਂ ਦੀ ਬਜ਼ੁਰਗ ਮਾਤਾ ਹੈ ਔਰ ਇਹ ਬੜੇ ਇੱਕ ਦਹਿਸ਼ਤ ਦੇ ਮਾਹੌਲ 'ਚ ਜੀ ਰਹੇ ਸੀ ਔਰ ਪਤੀ ਸੈਕਸੁਅਲ ਹਰਾਸਮੈਂਟ ਵੀ ਇਹਨਾਂ ਨੂੰ ਬਾਰ-ਬਾਰ ਆ ਕੇ ਕਰ ਜਾਂਦਾ ਹੈ।
ਅਸੀਂ ਵਕੀਲ ਕੀਤਾ, ਵਕੀਲ ਕਰਕੇ ਐਸ ਬੇਟੀ ਦਾ ਕੇਸ ਜਿਹੜਾ ਅਦਾਲਤ 'ਚ ਭੇਜਿਆ ਕਿ ਚਲੋ ਬੇਟੀ ਹੈ, ਇਹਦਾ ਮੁੱਕ ਮੁਕਾ ਹੋ ਜਾਏ। ਮਾਇਕੇ ਵਾਲੇ ਆਪਣੀ ਗੱਲ ਕਰਦੇ ਨੇ, ਸਸੁਰਾਲ ਵਾਲੇ ਤੇ ਆਰੋਪ ਲਗਾਉਂਦੇ ਨੇ। ਮੈਂ ਸਮਝਦਾ ਕਿ ਇਹ ਸਾਰੀਆਂ ਚੀਜ਼ਾਂ ਇੱਕ ਪਾਸੇ ਨੇ। ਜਿਹੜਾ ਅਪਰਾਧ ਹੋਇਆ ਉਹ ਕੱਲ੍ਹ ਹੋਇਆ, ਕ੍ਰਾਈਮ ਜਿਹੜਾ ਹੋਇਆ ਉਹ ਕੱਲ੍ਹ ਹੋਇਆ, ਜਿਹੜਾ ਕਿਸੇ ਵੀ ਬਹਿਸ ਦਾ ਮੁਹਤਾਜ ਨਹੀਂ ਹੈ। ਲੜਕੀ ਆਪਣੇ ਘਰ ਜਾ ਰਹੀ ਹੈ, ਰਸਤੇ 'ਚ ਉਹਨੂੰ ਰੋਕਿਆ ਜਾਂਦਾ, ਉਹਦੇ ਕੱਪੜੇ ਫਾੜ ਦਿੱਤੇ ਜਾਂਦੇ ਆ, ਭਰੇ ਬਾਜ਼ਾਰ ਦੇ ਵਿੱਚ ਉਹਨੂੰ ਨੰਗਾ ਕਰ ਦਿੱਤਾ ਜਾਂਦਾ, ਉਸ ਦੀ ਛਾਤੀ ਪਕੜ ਲਈ ਜਾਂਦੀ ਹੈ, ਉਸ ਨੂੰ ਮਾਰਿਆ ਜਾਂਦਾ, ਘਸੁੰਨ ਮਾਰ ਕੇ ਨੱਕ ਦੀ ਹੱਡੀ ਹੁਣ ਫ੍ਰੈਕਚਰ ਹੈ ਕਿ ਨਹੀਂ ਫ੍ਰੈਕਚਰ, ਅੰਡਰ ਆਬਜ਼ਰਵੇਸ਼ਨ ਹੈ, ਇਹਦਾ ਐਕਸਰੇ ਰਿਪੋਰਟ ਆ ਜਾਏਗੀ। ਲੇਕਿਨ ਸਭ ਤੋਂ ਪਹਿਲੇ ਮੈਂ ਤਾਂ ਇਹ ਕਹਿਣਾ ਚਾਹਾਂਗਾ ਕਿ ਜੇ 323 ਮਾਰ ਕੁਟਾਈ ਦੀ ਹੈ ਤੇ ਭਰੇ ਬਾਜ਼ਾਰ ਦੇ ਵਿੱਚ ਇੱਕ ਔਰਤ ਨੂੰ ਨੰਗਾ ਕਰਨਾ, ਇੱਕ ਔਰਤ ਦੀ ਬੇਇੱਜ਼ਤੀ ਕਰਨਾ, ਸੈਕਸੁਅਲ ਹਰਾਸਮੈਂਟ ਕਰਨਾ, ਇਹਦੀਆਂ ਜਿਹੜੀਆਂ ਧਾਰਾ ਬਣਦੀਆਂ ਨੇ ਉਹ ਇਮੀਡੀਏਟਲੀ ਪੁਲਿਸ ਕਿਉਂ ਨਹੀਂ ਲਗਾ ਰਹੀ? ਮੈਂ ਪੰਜਾਬ ਪੁਲਿਸ ਨੂੰ ਵਾਰਨ ਕਰ ਰਿਹਾ, ਚੇਤਾਵਨੀ ਦੇ ਰਿਹਾ ਕਿ ਇਹਦੇ ਤੇ ਪ੍ਰੋਪਰ ਕਾਰਵਾਈ ਕਰੇ, ਨਹੀਂ ਤਾਂ ਸ਼ਿਵ ਸੈਨਾ ਟਕਸਾਲੀ ਸੜਕਾਂ ਤੇ ਆਏਗੀ। ਕਿਉਂ? ਕਿਉਂਕਿ ਇਹ ਬਿਲਕੁਲ ਨਹੀਂ ਸਹਿਣਯੋਗ ਕਿ ਕੋਈ ਲੜਕੀ ਬਾਜ਼ਾਰ ਦੇ ਵਿੱਚ ਨੰਗੀ ਕਰ ਦਿੱਤੀ ਜਾਏ, ਘਸੁੰਨ ਮਾਰ ਕੇ ਉਹਦੀ ਹੱਡੀ ਤੋੜ ਦਿੱਤੀ ਜਾਏ ਔਰ ਉਹਨੂੰ ਬੇਇੱਜ਼ਤ ਕਰ ਦਿੱਤਾ ਜਾਏ, ਉਹਦਾ ਟੋਪ ਲੀਰੋ ਲੀਰ ਕਰ ਦਿੱਤਾ ਜਾਏ। ਇਹ ਕਿਤੇ ਵੀ ਸਹਿਆ ਨਹੀਂ ਜਾ ਸਕਦਾ। ਔਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਜੋ ਸਾਡਾ ਕਾਨੂੰਨ ਕਹਿੰਦਾ ਕਿ ਜੇ ਪਤੀ ਵੀ ਪਤਨੀ ਦੇ ਨਾਲ ਜ਼ਬਰਦਸਤੀ ਕਰਦਾ ਤਾਂ ਉਹ ਵੀ ਰੇਪ ਹੀ ਮੰਨਿਆ ਜਾਂਦਾ। ਔਰ ਭਰੇ ਬਾਜ਼ਾਰ ਦੇ ਵਿੱਚ ਨਾ ਤਾਂ ਪਤੀ ਨੂੰ ਜਾਂ ਕਿਸੇ ਨੂੰ ਵੀ ਹੱਕ ਨਹੀਂ ਦਿੱਤਾ ਜਾਂਦਾ ਕਿ ਉਹ ਕਿਸੇ ਲੜਕੀ ਨੂੰ ਬੇਇੱਜ਼ਤ ਕਰੇ।
ਕੀ ਮਾਮਲਾ ਜੀ ਇੱਕ ਕੁੜੀ ਦਾ ਜਿਹੜਾ ਆਇਆ ਜੀ?
ਇੱਕ ਲੜਕੀ ਆ ਨੇਹਾ ਨਾਂ ਦੀ, ਇਹ ਕੋਟ ਖਾਲਸਾ 'ਚ ਵਿਆਹੀ ਹੋਈ ਆ 7 ਸਾਲ ਤੋਂ। 2 ਸਾਲ ਇਹਦੇ ਜਿਹੜੇ ਘਰ ਵਾਲੇ ਨਾਲ ਅਣਬਣ ਹੋਈ ਆ, ਮਤਲਬ ਇਹਨਾਂ ਦਾ ਕੋਰਟ 'ਚ ਕੇਸ ਚੱਲ ਰਿਹਾ। ਇਹਦੇ ਤਿੰਨ ਬੱਚੇ ਹਨ, ਦੋ ਲੜਕੀਆਂ ਇੱਕ ਲੜਕਾ ਹੈ, ਛੋਟੇ ਛੋਟੇ ਬੱਚੇ ਤਿੰਨੇ ਹੀ। ਅੱਜ ਇਹਦੇ ਘਰ ਵਾਲਾ ਇਹਦੇ ਘਰ ਆ ਕੇ ਇਹਨੂੰ ਕੁੱਟਮਾਰ ਕਰਕੇ ਗਿਆ ਤੇ ਇਹਦਾ ਮੈਡੀਕਲ ਕਰਵਾਇਆ, ਬਾਕੀ ਰਿਜ਼ਲਟ ਆਉਣਾ ਬਾਕੀ ਆ। ਜੋ ਰਿਜ਼ਲਟ ਆਏਗਾ ਕਾਰਵਾਈ ਕੀਤੀ ਜਾਵੇਗੀ।
ਸਰ, ਉਹ ਲੜਕੀ ਦੇ ਬਿਆਨ ਹੈ ਕਿ ਮੈਂ ਉਹ ਕਹਿ ਰਹੀ ਹਾਂ ਮੇਰੇ ਸੂਟ ਪਾੜੇ ਜਾਂਦੇ, ਸਾਰਾ ਕੁਝ ਆ ਕੇ ਬਾਜ਼ਾਰ ਦੇ ਵਿੱਚ ਗਲੀ ਦੇ ਵਿੱਚ ਆ ਕੇ ਸਾਰਾ ਨੰਗਾ ਕੀਤਾ ਜਾਂਦਾ, ਕੀ ਉਹ 'ਤੇ ਕਾਰਵਾਈ ਨਹੀਂ ਕੀਤੀ ਜਾਂਦੀ?
ਕਾਰਵਾਈ ਕਰਾਂਗੇ, ਬਾਕੀ ਗੱਲ ਅਫਸਰਾਂ ਦੀ ਨੌਲੇਜ 'ਚ ਲਿਆਵਾਂਗੇ, ਸਾਰੀ ਗੱਲ ਕਾਰਵਾਈ ਕਰਾਂਗੇ, ਜੋ ਵੀ ਕੁਝ ਹੋਇਆ ਉਹ ਕਰਾਂਗੇ।
ਕਿੰਨੇ ਵਜੇ ਜੀ ਪਰਚਾ ਦਰਜ ਕਰਾਇਆ ਜਾਏਗਾ ਜੀ?
ਪਰਚਾ ਦਰਜ, ਅੱਜ ਦਰਖਾਸਤ ਆਈ ਆ ਸਾਡੇ ਕੋਲ, ਤੋਂ ਪਰਚਾ ਦਰਜ ਕਰਕੇ ਆਪਾਂ ਜਿਹੜਾ ਇਹਨਾਂ ਦਾ ਮਾਮਲਾ ਜਿਹੜਾ ਆਪਾਂ ਜਿਹੜਾ ਕਾਰਵਾਈ ਜਿਹੜੀ ਲਿਆਂਦੀ ਜਾਊਗੀ ਕਾਰਵਾਈ 'ਚ।
ਆਪਣਾ ਕਿੱਥੋਂ ਦਾ ਰਹਿਣ
ਕੋਰਟ 'ਚ ਇਹਨਾਂ ਦਾ ਕੋਰਟ ਚੱਲ ਰਿਹਾ ਵਾ।
ਤੇ ਕਿੱਥੋਂ ਦਾ ਰਹਿਣ ਵਾਲਾ ਹੈ ਆਪਣਾ ਇਹਦਾ ਘਰ ਵਾਲਾ?
ਇਹਦੇ ਘਰ ਵਾਲਾ ਕੋਟ ਖਾਲਸਾ ਦਾ ਰਹਿਣ ਵਾਲਾ।
ਕੀ ਨਾਮ ਹੈ?
ਜਿਸ ਦਾ ਨਾਂ ਕੀ ਦੱਸਿਆ ਜੀ? ਜਿਹਦਾ ਨਾਮ ਮੰਗਤ ਰਾਮ ਹੈ, ਸਨ ਆਫ ਸਾਮ ਲਾਲ।
ਇਸ ਮੌਕੇ ਪੀੜਤ ਨੇਹਾ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਉਂਦੇ ਹੋਏ ਆਪਣੇ ਘਰ ਵਾਲੇ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਇਸ ਦੇ ਨਾਲ ਹੀ ਸ਼ਿਵ ਸੈਨਾ ਆਗੂ ਬ੍ਰਿਜ ਮੋਹਨ ਦਾ ਕਹਿਣਾ ਹੈ ਕਿ ਜੇਕਰ ਪ੍ਰਸ਼ਾਸਨ ਨੇ ਕਾਰਵਾਈ ਨਹੀਂ ਕੀਤੀ ਤਾਂ ਅਸੀਂ ਸੜਕਾਂ ਤੇ ਉਤਰਾਂਗੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।